ਰੋਜਾ ਸ਼ਰੀਫ ਈਦ ਉਲ ਅਜਹਾ ਬਕਰ ਈਦ ਦਾ ਤਿਉਹਾਰ ਜਿੱਥੇ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਕਪੂਰਥਲਾ ਵਿੱਚ ਵੀ ਇਹ ਤਿਉਹਾਰ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਤਿਉਹਾਰ ਕਪੂਰਥਲਾ ਦੀ ਈਦਗਾਹ ਮਸਜਿਦ ਵਿੱਚ ਮਨਾਇਆ ਗਿਆ। ਸਵੇਰ ਤੋਂ ਹੀ ਮੁਸਲਿਮ ਭਾਈਚਾਰੇ ਦੇ ਲੋਕ ਈਦਗਾਹ ਮਸਜਿਦ ਵਿੱਚ ਆਉਣੇ ਸ਼ੁਰੂ ਹੋ ਗਏ ਅਤੇ ਸਵੇਰੇ ਸਾਢੇ ਅੱਠ ਵਜੇ ਬਕਰ ਈਦ ਦੀ ਨਮਾਜ਼ ਅਦਾ ਕੀਤੀ ਗਈ ਅਤੇ ਆਪਸ ਵਿੱਚ ਗਲੇ ਮਿਲ ਕੇ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ।
ਕੀ ਕਹਿਣਾ ਚਾਹੋਗੇ ਜੀ ਅੱਜ ਈਦ ਬਾਰੇ?
ਹਾਂਜੀ, ਅਸਲਾਮ ਵਾਲੇਕੁਮ ਜੀ। ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਮੇਰਾ ਨਾਮ ਯਕੂਬ ਅਲੀ, ਜਨਰਲ ਸਕੱਤਰ ਗੁਜਰ ਮਹਾਸਭਾ ਵੈਲਫੇਅਰ ਕਮੇਟੀ। ਸੋ ਅੱਜ ਈਦਗਾਹ ਕਪੂਰਥਲਾ ਦੇ ਵਿੱਚ ਈਦ ਉਲ ਅਜ਼ਹਾ ਦੀ ਜਿਹੜੀ ਨਮਾਜ਼ ਅੱਜ ਪੜ੍ਹੀ ਗਈ ਆ, ਸੋ ਜਿੰਨੇ ਵੀ ਮੁਸਲਮਾਨ ਭਾਈਚਾਰੇ ਦੇ ਲੋਕ ਸ਼ਹਿਰ ਕਪੂਰਥਲਾ ਦੇ ਸੀਗੇ, ਸਾਰਿਆਂ ਨੇ ਅਮਨ ਅਮਾਨ ਨਾਲ, ਸ਼ਾਂਤੀ ਨਾਲ ਜਿਹੜੀ ਅੱਜ ਦੀ ਨਮਾਜ਼ ਕੀਤੀ ਆ। ਔਰ ਅੱਜ ਦਾ ਦਿਨ ਜਿਹੜਾ ਹੈ, ਇਹ ਮੁਸਲਮਾਨਾਂ ਲਈ ਬਹੁਤ ਖਾਸ ਦਿਨ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਕੁਰਬਾਨੀ ਦਾ ਵੀ ਪ੍ਰਤੀਕ ਹੈ। ਕੁਰਬਾਨੀ ਹਰ ਤਰੀਕੇ ਦੀ ਕੁਰਬਾਨੀ ਆ, ਚਾਹੇ ਉਹ ਕਿਸੇ ਦੀ ਮਦਦ ਕਰਨਾ ਹੈ ਜਾਂ ਫਿਰ ਅ, ਕਿਸੇ ਦੀ ਕਿਸੇ ਕਿਸਮ ਦੀ ਮਦਦ ਕਰਨਾ, ਆਪਣੀਆਂ ਬੁਰਾਈਆਂ ਨੂੰ ਛੱਡਣਾ, ਨਸ਼ਿਆਂ ਨੂੰ ਛੱਡਣਾ, ਇਹ ਸਾਰੀਆਂ ਚੀਜ਼ਾਂ ਕੁਰਬਾਨੀ ਦੇ ਵਿੱਚ ਇਨਵੋਲਵ ਹੁੰਦੀਆਂ ਨੇ। ਬੇਸਿਕਲੀ ਅੱਜ ਕੁਰਬਾਨੀ ਜੋ ਹੈ ਸਾਡੇ ਮੁਸਲਮਾਨ ਸਮਾਜ ਦੀ, ਕਿਸੇ ਬੱਕਰੇ ਨੂੰ ਜ਼ਿਬਾ ਕਰਨਾ, ਬੱਕਰੇ ਨੂੰ ਹਲਾਲ ਕਰਕੇ ਉਸ ਨੂੰ ਗਰੀਬ, ਯਤੀਮ, ਬੇਸਹਾਰਾ ਲੋਕਾਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ, ਇਹ ਸਾਡੀ ਪ੍ਰਥਾ ਹੈ। ਸੋ ਇਸ ਲਈ ਕੁਰਬਾਨੀ ਦਾ ਅੱਜ ਤਿਉਹਾਰ ਹੈ। ਇਸ ਸੰਬੰਧ ਵਿੱਚ ਮੈਂ ਸਟੇਜ ਤੇ ਵੀ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਔਰ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਇਹ ਗੱਲ ਕਹਿਣੀ ਜ਼ਰੂਰੀ ਸਮਝਦਾ ਹਾਂ ਕਿ ਕੁਰਬਾਨੀ ਜਿਹੜੀ ਹੈ ਸਾਡੇ ਮੁਸਲਿਮ ਸਮਾਜ ਦੇ ਲੋਕਾਂ ਦੀ, ਇਸ ਨੂੰ ਗਲਤ ਤਰੀਕੇ ਦੇ ਨਾਲ ਕੁਝ ਸ਼ਰਾਰਤੀ ਅਨਸਰ, ਚਾਹੇ ਉਹ ਦੇਸ਼ ਦੇ ਨੇ, ਚਾਹੇ ਉਹ ਸਟੇਟ ਲੈਵਲ ਦੇ ਨੇ, ਜਿਹੜੇ ਮਾਹੌਲ ਖਰਾਬ ਕਰਨ ਦਾ ਕਰਕੇ ਇਹ ਬਾਰ-ਬਾਰ ਇਹ ਗੱਲਾਂ ਨੂੰ ਉਛਾਲਦੇ ਨੇ ਕਿ ਮੁਸਲਮਾਨ ਭਾਈਚਾਰਾ ਜ਼ਬਰ ਕਰਦਾ, ਜ਼ੁਲਮ ਕਰਦਾ, ਇੰਨੇ ਬੇਕਸੂਰ ਜਾਨਵਰਾਂ ਨੂੰ, ਬੇਜ਼ਬਾਨ ਜਾਨਵਰਾਂ ਨੂੰ ਕਤਲ ਕਰ ਦਿੰਦੇ ਨੇ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਮੁਸਲਮਾਨ ਜਿਹੜਾ ਹੈ, ਉਹ ਆਪਣੀ ਮਰਜ਼ੀ ਦੇ ਨਾਲ ਕਦੇ ਵੀ ਕਤਲ ਜਿਹੜਾ ਕਿਸੇ ਜਾਨਵਰ ਦਾ ਨਹੀਂ ਕਰਦਾ। ਇਹ ਅੱਲਾ ਦਾ ਹੁਕਮ ਹੈ। ਅ, ਪਿਆਰੇ ਸਾਡੇ ਇਬਰਾਹੀਮ ਮੁਹੰਮਦ ਸਾਹਿਬ ਅ, ਹੋਏ ਨੇ, ਨਬੀ ਹੋਏ ਨੇ, ਉਹਨਾਂ ਦੀ ਉਸ ਵਾਕਿਆ ਨੂੰ ਪ੍ਰਤੀਕ ਹੈ, ਕਿਉਂਕਿ ਅੱਲਾ ਨੇ ਜੋ ਹੈ ਉਹਨਾਂ ਦੇ ਬੇਟੇ ਦੀ ਕੁਰਬਾਨੀ ਮੰਗੀ ਸੀ ਔਰ ਉਹਨਾਂ ਨੇ ਦਿੱਤੀ ਸੀ। ਆਪਣੇ ਖਾਲਿਕ ਦੇ ਨਾਲ ਮੁਹੱਬਤ ਦੇ ਸਦਕੇ ਉਹ ਕੁਰਬਾਨੀ ਦਿੱਤੀ ਸੀ, ਲੇਕਿਨ ਅੱਲਾਹ ਪਾਕ ਨੇ ਬਾਅਦ ਦੇ ਵਿੱਚ ਜਾਨਵਰ ਦੀ ਜਿਹੜੀ ਕੁਰਬਾਨੀ ਸਾਡੇ ਸਮਾਜ ਦੇ ਲੋਕਾਂ ਤੇ ਕਰ ਦਿੱਤੀ ਹੈ। ਲੇਕਿਨ ਇਸ ਦਾ ਅੱਜ ਗਲਤ ਅਰਥ ਜਿਹੜਾ ਕੱਢਿਆ ਜਾ ਰਿਹਾ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਕਿ ਕੁਰਬਾਨੀ ਜਿਹੜੀ ਹਰ ਸਮਾਜ ਦੇ ਵਿੱਚ ਹੈ, ਹਰ ਧਰਮ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਕੁਰਬਾਨੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਨਾਮ ਜਿਹੜੇ ਬਦਲ ਦਿੱਤੇ ਜਾਂਦੇ ਨੇ, ਕੋਈ ਬਲੀ ਦਾ ਰੂਪ ਦੇ ਦਿੰਦਾ, ਕੋਈ ਮਾਤਾ ਦੀ ਭੇਟ ਦਾ ਕਹਿ ਦਿੰਦੇ ਨੇ। ਬਾਬਾ ਬਾਲਕ ਨਾਥ ਜੀ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਲੋਕ ਜਾ ਕੇ ਉੱਥੇ ਬੱਕਰੇ ਜਿਹੜੇ ਆ ਚੜਾਉਂਦੇ ਨੇ, ਉੱਥੇ ਉਹਨਾਂ ਦਾ ਮਤਲਬ ਕਿ ਕਰਦੇ ਨੇ, ਉਹ ਵੀ ਕੁਰਬਾਨੀ ਆ। ਔਰ ਨਿਹੰਗ ਸਿੰਘਾਂ ਦੇ ਵਿੱਚ ਵੀ ਡਲਾ ਵ- ਵੰਡ ਕੇ ਜਿਹੜਾ ਛਕਿਆ ਜਾਂਦਾ ਵਾ, ਇਹ ਵੀ ਇੱਕ ਕੁਰਬਾਨੀ ਆ। ਵਿਸ਼ੇਸ਼ ਤੌਰ ਤੇ ਸਾਡੇ ਸਮਾਜ ਨੂੰ, ਮੁਸਲਿਮ ਸਮਾਜ ਨੂੰ ਦਾਗੀ ਕਰਨ ਦੇ ਲਈ, ਬਦਨਾਮ ਕਰਨ ਦੇ ਲਈ ਇਹ ਲੋਕਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਾਨਵਰਾਂ ਪ੍ਰਤੀ ਬੜਾ ਪਿਆਰ ਪੈਦਾ ਹੋ ਜਾਂਦਾ। ਸੋ ਮੈਂ ਸਮਝਦਾ ਕਿ ਇਹ ਭਾਈਚਾਰਕ ਸਾਂਝ ਨੂੰ ਜਿਹੜਾ ਖਤਮ ਕਰਨ ਦੇ ਲਈ ਕੁਝ ਕੁ ਤਾਕਤਾਂ ਲੱਗੀਆਂ ਹੋਈਆਂ ਨੇ।
ਮੌਲਵੀ, ਕੀ ਕਹਿਣਾ ਚਾਹੋਗੇ ਅੱਜ ਅ, ਈਦ ਬਾਰੇ?
ਮੈਂ ਐਜ਼ ਪਰ ਸ਼ਾਹੀ ਇਮਾਮ ਅਬਦੁਲ ਹਮੀਦ, ਈਦਗਾਹ ਕਪੂਰਥਲਾ। ਈਦ ਦੇ ਮੌਕੇ ਤੇ ਜਿਸ ਤਰ੍ਹਾਂ ਪਹਿਲੇ ਵੀ ਤੁਸੀਂ ਪੁੱਛਿਆ ਹੈਗਾ, ਇਹ ਬਕਰੀਦ ਇਹਨੂੰ ਕਹਿੰਦੇ ਹੈਗੇ, ਇਹ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਤੇ ਤਰੀਕਾ ਚੱਲਿਆ ਆ ਰਿਹਾ ਹੈਗਾ। ਇਸ ਦਿਨ ਅਸੀਂ ਹਰ ਗਰੀਬ, ਮਸਕੀਨ, ਕੋਈ ਵੀ ਕਿਸੇ ਕਿਸਮ ਦਾ ਆਦਮੀ ਹੋਇਆ, ਉਹਦੀ ਮਦਦ ਹਰ ਤਰੀਕੇ ਨਾਲ ਕਰਨੀ ਚਾਹੀਏ। ਮੈਂ ਇਸ ਤੋਂ ਪਹਿਲੇ ਵੀ ਇਹ ਕਿਹਾ, ਕੁਰਬਾਨੀ ਸਿਰਫ ਇਹੀ ਨਹੀਂ ਕਿ ਬੱਕਰਾ ਜ਼ਿਬਾ ਕਰ ਦਿੱਤਾ, ਕੁਰਬਾਨੀ ਇਹ ਵੀ ਹੈ ਕਿ ਅਗਰ ਕਿਸੇ ਗਰੀਬ ਨੂੰ ਕਪੜਾ ਦੇ ਦਿੱਤਾ, ਉਹਦੀ ਮਾਲੀ ਸਹਾਇਤਾ ਕਰ ਦਿੱਤੀ। ਕੋਈ ਗਰੀਬ ਤਾਲਿਬ ਇਲਮ ਇਸ ਤਰ੍ਹਾਂ ਦਾ ਹੈਗਾ ਜਿਹੜਾ ਨਹੀਂ ਪੜ੍ਹ ਸਕਦਾ, ਉਹਦੀ ਮਦਦ ਕਰਨਾ, ਉਹ ਵੀ ਕੁਰਬਾਨੀ ਹੈ। ਤੋ ਕੁਰਬਾਨੀ ਦੇ ਬਹੁਤ ਬੜੇ ਫਜ਼ਾਇਲ ਹੈਗੇ। ਇਹਦਾ ਇੱਕ ਰਸਮ ਇਬਰਾਹੀਮ ਹੈ ਜਿਸ ਨੂੰ ਅਸੀਂ ਕਰਦੇ ਆ ਰਹੇ ਹਾਂ ਔਰ ਇਸ ਦਾ ਵੀ ਤਰੀਕਾ ਦੱਸਿਆ ਕਿ ਇਹ ਨਹੀਂ ਕਿ ਬੱਕਰਾ ਹਲਾਲ ਕਰਕੇ ਆਪਣੇ ਘਰ ਹੀ ਰੱਖੋ, ਇਹ ਆਪਣੇ ਪੜੋਸੀਆਂ ਵਿੱਚ ਅਗਰ ਕੋਈ ਖਾਣਾ ਚਾਹੁੰਦਾ ਹੈ, ਕਿਸੇ ਤੇ ਕੋਈ ਜ਼ਬਰਦਸਤੀ ਨਹੀਂ ਕਿਸੇ ਨੂੰ ਖਿਲਾਉਣ ਦੀ, ਅਗਰ ਖਾਣਾ ਚਾਹੁੰਦਾ ਤਾਂ ਉਹਦੇ ਘਰ ਵਿੱਚ ਵੀ ਦੇ ਸਕਦੇ ਹੈਗੇ, ਕੋਈ ਮਨਾਹੀ ਨਹੀਂ ਹੈ ਇਸ ਚੀਜ਼ ਦੀ। ਕੁਰਬਾਨੀ ਮੇਨ ਇਸ ਚੀਜ਼ ਦੀ ਹੈ। ਕੁਰਬਾਨੀ ਅਸੀਂ ਦੇਸ਼ ਵਾਸਤੇ ਵੀ ਕੁਰਬਾਨੀ ਦਿੰਦੇ ਹੈਗੇ, ਆਪਣੇ ਮੁਲਕ ਵਾਸਤੇ ਵੀ ਕੁਰਬਾਨੀ ਵਾਸਤੇ ਲੜਦੇ ਹੈਗੇ, ਹਰ ਚੀਜ਼ ਦੀ ਕੁਰਬਾਨੀ ਹੈ। ਇਸ ਵਾਸਤੇ ਮੈਂ ਤਾਂ ਇਹ ਕਹੂੰਗਾ, ਸਭ ਤੋਂ ਬੜੀ ਕੁਰਬਾਨੀ ਹੈ ਕਿ ਅਸੀਂ ਤਾਲੀਮ ਦੇ ਮੈਦਾਨ ਵਿੱਚ ਅੱਗੇ ਆਈਏ, ਆਪਣੇ ਬੱਚਿਆਂ ਨੂੰ ਵਧੀਆ ਤੇ ਵਧੀਆ ਤਾਲੀਮ ਸਿਖਾਈਏ। ਸਾਨੂੰ ਹਰ ਜ਼ੁਬਾਨ ਸਿੱਖਣੀ ਚਾਹੀਦੀ ਹੈਗੀ। ਜਿਸ ਤਰ੍ਹਾਂ ਕਿ ਅਸੀਂ ਕਿਸੇ ਦੂਸਰੇ ਦੇਸ਼ 'ਚ, ਅਗਰ ਆਪ ਅਫਗਾਨਿਸਤਾਨ ਚਲੇ ਜਾਓਗੇ, ਪਸ਼ਤੋ ਨਹੀਂ ਆ ਰਹੀ ਤਾਂ ਨਾਕਾਮ ਹੈ। ਪੰਜਾਬ ਵਿੱਚ ਆ ਕੇ ਪੰਜਾਬੀ ਨਹੀਂ ਆ ਰਹੀ ਹੈ ਤਾਂ ਤੁਸੀਂ ਨਾਕਾਮ ਹੋ। ਇਸ ਵਾਸਤੇ ਇਹ ਵੀ ਕੁਰਬਾਨੀ ਹੈ, ਕੋਈ ਚੀਜ਼ ਸਿੱਖਣਾ, ਜ਼ੁਬਾਨ ਦੂਸਰੇ ਨੂੰ ਸਿਖਾਣੀ। ਤੇ ਮੈਂ ਤਾਂ ਇੰਨਾ ਹੀ ਕਹਿਣਾ ਕਹੂੰਗਾ ਕਿ ਇਹ ਸਭ ਤੋਂ ਬੜੀ ਕੁਰਬਾਨੀ ਇਹੀ ਹੈ ਕਿ ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹੀਏ, ਪਿਆਰ ਔਰ ਮੁਹੱਬਤ ਨਾਲ ਰਹੀਏ।
ਮੌਲਵੀ ਸਾਹਿਬ, ਇਹ ਤੇ ਕੁਰਬਾਨੀ ਹੋ ਗਈ, ਬਕਰੀਦ ਤੇ ਕੁਰਬਾਨੀ ਆ।
ਹਾਂਜੀ।
ਕਿਸੇ ਨੂੰ ਕੋਈ ਕੱਪੜਾ ਦੇ ਦੇਣਾ, ਕਿਸੇ ਨੂੰ ਕੋਈ ਚੀਜ਼ ਲੈ ਕੇ ਦੇਣੀ, ਇਹ ਕੁਰਬਾਨੀ ਆ। ਇੱਕ ਬੇਜ਼ਬਾਨ ਜਾਨਵਰ ਦੀ ਜਾਨ ਲੈਣਾ, ਇਹ ਕਿ- ਇਹ ਘੱਟ ਕਿੰਨਾ ਕੁ ਸਹੀ ਹੈ ਜੀ?
ਇਹ ਮੈਂ ਪਹਿਲੇ ਈਦ ਦੇ ਮੌਕੇ ਸਟੇਜ ਤੇ ਵੀ ਦੱਸਿਆ ਹੈਗਾ, ਹਰ ਧਰਮ ਦੇ ਅੰਦਰ, ਇਹ ਮੁਸਲਮਾਨ ਧਰਮ ਦੇ ਅੰਦਰ ਨਹੀਂ ਹੈ, ਨੇਪਾਲ ਦੇ ਅੰਦਰ ਦੇਖ ਲਓ, ਇੰਡੀਆ ਦੇ ਅੰਦਰ ਦੇਖ ਲਓ, ਕੱਟੜੇ ਦੀ ਬਲੀ ਦਿੱਤੀ ਜਾਂਦੀ ਹੈ। ਉਹ ਬਲੀ ਮੀਨਸ ਵੀ ਕੁਰਬਾਨੀ ਹੈ। ਉਹ ਜਿਹੜੇ ਧਾਰਮਿਕ ਰਸਮੋ ਰਿਵਾਜ ਹੈ, ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ। ਉਹ ਮੰਦਰਾਂ ਦੇ ਅੰਦਰ ਦਿੱਤੀ ਜਾਂਦੀ ਹੈ, ਉਹਨੂੰ ਬਲੀ ਦੇ ਨਾਂ ਤੇ ਪੁਕਾਰਿਆ ਜਾਂਦਾ, ਅਸੀਂ ਕੁਰਬਾਨੀ ਕਹਿ ਦਿੰਦੇ ਹੈਗੇ। ਤੇ ਇਹ ਹਰ ਮਜ਼ਹਬ, ਹਰ ਧਰਮ, ਹਰ ਦੇਸ਼ ਦੇ ਵਿੱਚ ਹੈਗਾ। ਹੁਣ ਤੁਸੀਂ ਅਫਰੀਕਾ ਦੇ ਅੰਦਰ ਦੇਖ ਲਓ, ਜੰਗਲੀ ਆਦਮੀ ਹੈ, ਇੱਥੋਂ ਪ੍ਰੈਸ ਰਿਪੋਰਟਰ ਜਾਂਦੇ ਹੈਗੇ, ਉਹ ਕਿੱਦਾਂ ਜਿੰਦਾ ਜਾਨਵਰ ਕੜਾਹੀ ਦੇ ਵਿੱਚ ਤਲ ਕੇ ਖਾ ਜਾਂਦੇ ਹੈਗੇ। ਉਹ ਉਹਨਾਂ ਦਾ ਰਸਮ ਰਿਵਾਜ ਆ, ਉਸਨੂੰ ਜਦ ਤੱਕ ਕੋਈ ਤੁਸੀਂ ਰੋਕ ਨਹੀਂ ਸਕਦੇ। ਇਹ ਕੁਰਬਾਨੀ ਜਿਹੜੀ ਹੈ ਇੱਕ ਸਾਲ ਵਿੱਚ ਇੱਕ ਦਫਾ ਹੈਗੀ। ਇਹ ਹਰ ਧਰਮ ਦੇ ਕੋਈ ਬਲੀ ਦੇ ਨਾਂ, ਕੋਈ ਕੁਰਬਾਨੀ ਦੇ ਨਾਂ, ਉਹ ਜਠੇਰਿਆਂ ਤੇ ਲੈ ਕੇ ਚੜਾਉਂਦੇ। ਇੱਥੇ ਮੇਰੇ ਪੰਜਾਬੀ ਦੇਖਿਆ, ਉੱਥੇ ਬੱਕਰੇ ਚੜ੍ਹਦੇ ਹੈਗੇ, ਉਹਨੂੰ ਕੀ ਕਹਾਂਗੇ? ਹਕੀਕਤ ਵਿੱਚ ਉਹ ਵੀ ਕੁਰਬਾਨੀ ਹੈ, ਉਹਨੂੰ ਕੁਰਬਾਨੀ ਹੀ ਉਹ ਨਾਮ ਦੂਸਰਾ ਬਦਲ ਦਿੱਤਾ ਹੈਗਾ। ਮੈਂ ਜੇ ਨਾਮ ਮੋਹਨ ਸਿੰਘ ਅਬਦੁਲ ਹਮੀਦ ਰੱਖਤਾ ਤਾਂ ਮੁਸਲਮਾਨ ਹੋ ਗਿਆ, ਮੋਹਨ ਸਿੰਘ ਹੋ ਗਿਆ ਤਾਂ ਸਰਦਾਰ ਹੋ ਗਿਆ। ਇਹ ਆਪਣੇ ਆਪਣੇ ਮਜ਼ਹਬ ਦੇ ਹਿਸਾਬ ਨਾਲ।
ਮੌਲਵੀ, ਜੋ ਇਸ ਟਾਈਮ ਮੈਸੇਜ ਕੋਈ ਦੇਣਾ ਚਾਹੁੰਦੇ ਹੋ ਤੁਸੀਂ?
ਦੇਸ਼ ਦੇ ਵਿੱਚ ਇਸ- ਇਸ ਟਾਈਮ ਸਿਰਫ ਪਾਰਟੀਬਾਜ਼ੀ ਹੈ, ਕੋਈ ਮਤਲਬ ਆਪਸ ਵਿੱਚ ਪਿਆਰ, ਮੁਹੱਬਤ, ਏਕਤਾ ਨਹੀਂ ਹੈ। ਜੇ ਮੇਰੇ ਕੋਲ ਚਾਰ ਪੈਸੇ ਆ ਗਏ, ਮੇਰੇ ਕੋਲ ਕੋਈ ਪਾਵਰ ਆ ਗਈ, ਤਾਂ ਮੈਂ ਤੁਹਾਨੂੰ ਦਬਾਉਣਾ ਚਾਹੁੰਦਾ ਹਾਂ। ਇਹ ਅੱਜ ਹੀ ਨਹੀਂ ਹੈ, ਆਦਮ ਅਲੈਹਿ ਸਲਾਤੁ ਸਲਾਮ ਤੇ ਲੈ ਕਰ ਅੱਜ ਤੱਕ ਹੁੰਦਾ ਆ ਰਿਹਾ ਹੈਗਾ। ਇਸੇ ਤਰ੍ਹਾਂ ਇੱਕ ਦੂਜੇ ਨੂੰ ਜਦੋਂ ਦੂਸਰੀ ਪਾਰਟੀ ਚੜ੍ਹਦੀ ਹੈ, ਉਸ ਨੂੰ ਦਬਾ ਲੈਂਦੀ ਹੈ।
ਮੌਲਵੀ ਸਾਹਿਬ, ਦੋ ਦੇਸ਼ਾਂ ਦੇ ਵਿੱਚ ਪਿੱਛੇ ਤਕਰਾਰ ਰਿਹਾ, ਕੋਈ ਇੱਕ ਹਫ਼ਤੇ ਤੋਂ ਤਕਰਾਰ ਰਿਹਾ ਵਾ, ਇੱਕ ਹਫ਼ਤੇ ਤੋਂ ਜ਼ਿਆਦਾ ਚੱਲਦਾ ਰਿਹਾ।
ਯਾਰ, ਇਹ ਕਿਹੜੀ ਗੱਲ ਪੁੱਛੀ ਜਾ ਰਿਹਾ?
ਜੇ ਉਹ ਤਕਰਾਰ ਵੱਧ ਜਾਂਦਾ ਤੇ ਤੁਸੀਂ ਕਿੱਥੇ ਸਟੈਂਡ ਕਰਦੇ?
प्रॉपर्टी बेचने और खरीदने के लिए संपर्क करें फेयर डील प्रॉपर्टीज।